ਹੁਣ ਇਹ Gurpreet Singh Sekhon ਚਰਚਾ 'ਚ ਆਇਆ ਜੀ। Gurpreet Singh Sekhon, ਜਿਹਨੂੰ ਅਰੈਸਟ ਵੀ ਕਰ ਲਿਆ ਸੀ ਪੁਲਿਸ ਨੇ। ਉਸ ਬੰਦੇ ਨੇ ਆਪਣੇ ਗਰੁੱਪ ਬਣਾਇਆ ਜੀ, ਇੱਕ ਵੱਖਰਾ ਗਰੁੱਪ ਬਣਾਇਆ, ਉਹ 'ਚ 11 ਬੰਦੇ ਖੜਾਏ ਉਹਨੇ। ਵੱਡੀ ਗੱਲ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਮਦਦ ਕਰਤੀ ਉਹਦੀ, ਠੀਕ ਹੈ ਨਾ ਜੀ।
ਹੂੰ
ਉਹਦੀਆਂ ਦੋ ਪਤਨੀਆਂ, ਪਹਿਲਾਂ ਤਾਂ ਕਹਿੰਦੇ ਸੀ ਵੀ ਦੋ ਪਤਨੀਆਂ ਨਹੀਂ, ਦੋ ਜਨਾਨੀਆਂ ਦੀ, ਕਹਿੰਦਾ ਦੋ, ਇੱਕ ਜਨਾਨੀ ਆ, ਉਹਦੀ ਪਤਨੀ ਤਾਂ ਇੱਕੋ ਹੀ ਆ। ਕਹਿੰਦੇ ਨਹੀਂ ਨਹੀਂ, ਪਤਾ ਲੱਗਿਆ ਬਾਅਦ ਵਿੱਚ ਦੋ ਪਤਨੀਆਂ,
ਹੂੰ ਆਹ ਉਹ ਕਹਿੰਦੇ ਸੀ ਦੋ ਥਾਵਾਂ ਤੋਂ ਖੜੀ ਹੈ।
ਦੋ ਥਾਵਾਂ ਤੇ ਖੜੀ ਆ, ਇੱਕ ਪਤਨੀ, ਪਰ ਦੋ ਪਤਨੀਆਂ ਨੇ। ਉਹ ਕਹਿੰਦੇ ਜੀ ਪਤਨੀ ਦੋ ਕਿਵੇਂ ਹੋ ਸਕਦੀਆਂ ਨੇ? ਇੱਕ ਪਤਨੀ ਹੈਗੀ ਆ ਕੁਲਜੀਤ ਕੌਰ Sekhon, ਇੱਕ ਮਨਦੀਪ ਕੌਰ Sekhon, ਤੇ ਦੋਵੇਂ ਇੱਕ ਖੜੀ ਆ ਫਿਰੋਜ਼ਾਬਾਦ ਸਾਹ ਤੋਂ, ਇੱਕ ਬਜੀਦਪੁਰ ਤੋਂ, ਦੋਵੇਂ ਉੱਥੇ ਜਿੱਤ ਗਈਆਂ ਜੀ।
ਹੂੰ
ਤੇ ਉਹ ਕਹਿੰਦੇ ਵੀ ਯਾਰ ਕੋਈ ਇਤਰਾਜ਼ ਨਹੀਂ ਕਰਦਾ, ਪਤਨੀ ਇਤਰਾਜ਼ ਨਹੀਂ ਕਰਦਾ, ਇਹ ਦੋ ਪਤਨੀ ਕਿੱਦਾਂ ਬਣਾ ਸਕਦਾ ਸਿੱਖ?
ਹੂੰ
ਉਹ ਕਹਿੰਦਾ ਵੀ ਜਿਹੜੀ ਪਹਿਲੀ ਪਤਨੀ ਆ ਉਹ ਇਤਰਾਜ਼ ਕਰੇ ਨਾ ਵੀ ਮੇਰੇ ਤੋਂ ਬਿਨਾਂ ਪੁੱਛੇ ਦੂਜਾ ਵਿਆਹ ਕਰਾਇਆ, ਉਹਦਾ ਇਤਰਾਜ਼ ਨਹੀਂ ਕਰਦੀ, ਉਹ ਤਾਂ ਵੋਟਾਂ 'ਚ ਬਰਾਬਰ ਖੜੀ ਆ, ਤੇ ਉਹਦਾ ਆਪਣੇ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ, ਤੇ ਦੂਜੀ ਵੀ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ।
ਹੂੰ
ਇਹ ਦੋਵੇਂ ਜਣੀਆਂ ਜਿਹੜੀਆਂ ਹੈਗੀਆਂ ਨੇ ਉਹ ਪਿਆਰ ਮੁਹੱਬਤ ਕਰਦੀਆਂ ਨੇ, ਠੀਕ ਆ, ਵਧੀਆ ਗੱਲ ਹੈ। 11 ਮਤਲਬ ਗੈਂਗਸਟਰਾਂ ਨੂੰ ਥਾਂ ਮਿਲ ਗਈ ਪੰਜਾਬ ਦੇ ਵਿੱਚ। ਆਪਾਂ ਕਹਿੰਦੇ ਸੀ ਨਾ ਵੀ ਗੈਂਗਸਟਰਾਂ ਨੂੰ ਕੌਣ, ਇੱਥੇ ਐਂ ਹੀ ਚੱਲਦੀ ਹੈ ਗੱਲ।
ਹੂੰ
ਕਹਿੰਦੇ ਰੱਬ ਅੱਗੇ ਨਾ ਡਾਂਗ ਦੇ ਕਹਿੰਦੇ ਭੂਤ ਨੱਚਦਾ ਹੈ, ਕਹਿੰਦੇ ਐਦਾਂ ਗੈਂਗਸਟਰਾਂ ਨੂੰ ਵੀ ਥਾਂ ਮਿਲ ਗਈ ਆ ਪੰਜਾਬ ਦੇ ਵਿੱਚ, ਮਿਲ ਰਹੀ ਆ, ਇਹ ਅੱਗੇ ਅੱਗੇ ਮਿਲਣੀ ਆ।
ਹੂੰ
ਜਿੱਦਾਂ ਅਗਲੀ ਖਬਰ ਕਰਾਂਗੇ ਆਪਾਂ, ਗੱਲ ਇਹਦੇ ਨਾਲ ਦੇ ਇੱਕ ਹੋਰ ਜੁੜਦੀ ਮਿਲਦੀ ਗੱਲ ਹੈਗੀ ਆ।
ਹੂੰ
ਪਰ ਇਸ ਟਾਈਮ ਚੋਣਾਂ ਦੇ ਵਿੱਚ ਜਿਹੜਾ ਹੈਗਾ 11 ਬੰਦੇ ਜਿੱਤ ਗਏ ਆ ਜੀ, ਸ਼੍ਰੋਮਣੀ ਅਕਾਲੀ ਦਲ ਨੇ ਉਸ ਨੂੰ ਦਿੱਤਾ ਸਮਰਥਨ। ਤੇ ਦੂਜੇ ਪਾਸੇ ਜਿਹੜੇ ਬੰਦੇ ਕਿਸੇ ਥਾਟ ਲੈ ਕੇ ਚੱਲਦੇ ਆ, ਥਿੰਕਿੰਗ ਲੈ ਕੇ ਨਸ਼ਿਆਂ ਵਿਰੁੱਧ ਚੱਲਦੇ ਆ, ਉਹ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਜੀ। ਹੁਣ ਇਹ Gurpreet Singh Sekhon ਚਰਚਾ 'ਚ ਆਇਆ ਜੀ। Gurpreet Singh Sekhon, ਜਿਹਨੂੰ ਅਰੈਸਟ ਵੀ ਕਰ ਲਿਆ ਸੀ ਪੁਲਿਸ ਨੇ। ਉਸ ਬੰਦੇ ਨੇ ਆਪਣੇ ਗਰੁੱਪ ਬਣਾਇਆ ਜੀ, ਇੱਕ ਵੱਖਰਾ ਗਰੁੱਪ ਬਣਾਇਆ, ਉਹ 'ਚ 11 ਬੰਦੇ ਖੜਾਏ ਉਹਨੇ। ਵੱਡੀ ਗੱਲ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਮਦਦ ਕਰਤੀ ਉਹਦੀ, ਠੀਕ ਹੈ ਨਾ ਜੀ।
ਹੂੰ
ਉਹਦੀਆਂ ਦੋ ਪਤਨੀਆਂ, ਪਹਿਲਾਂ ਤਾਂ ਕਹਿੰਦੇ ਸੀ ਵੀ ਦੋ ਪਤਨੀਆਂ ਨਹੀਂ, ਦੋ ਜਨਾਨੀਆਂ ਦੀ, ਕਹਿੰਦਾ ਦੋ, ਇੱਕ ਜਨਾਨੀ ਆ, ਉਹਦੀ ਪਤਨੀ ਤਾਂ ਇੱਕੋ ਹੀ ਆ। ਕਹਿੰਦੇ ਨਹੀਂ ਨਹੀਂ, ਪਤਾ ਲੱਗਿਆ ਬਾਅਦ ਵਿੱਚ ਦੋ ਪਤਨੀਆਂ,
ਹੂੰ ਆਹ ਉਹ ਕਹਿੰਦੇ ਸੀ ਦੋ ਥਾਵਾਂ ਤੋਂ ਖੜੀ ਹੈ।
ਦੋ ਥਾਵਾਂ ਤੇ ਖੜੀ ਆ, ਇੱਕ ਪਤਨੀ, ਪਰ ਦੋ ਪਤਨੀਆਂ ਨੇ। ਉਹ ਕਹਿੰਦੇ ਜੀ ਪਤਨੀ ਦੋ ਕਿਵੇਂ ਹੋ ਸਕਦੀਆਂ ਨੇ? ਇੱਕ ਪਤਨੀ ਹੈਗੀ ਆ ਕੁਲਜੀਤ ਕੌਰ Sekhon, ਇੱਕ ਮਨਦੀਪ ਕੌਰ Sekhon, ਤੇ ਦੋਵੇਂ ਇੱਕ ਖੜੀ ਆ ਫਿਰੋਜ਼ਾਬਾਦ ਸਾਹ ਤੋਂ, ਇੱਕ ਬਜੀਦਪੁਰ ਤੋਂ, ਦੋਵੇਂ ਉੱਥੇ ਜਿੱਤ ਗਈਆਂ ਜੀ।
ਹੂੰ
ਤੇ ਉਹ ਕਹਿੰਦੇ ਵੀ ਯਾਰ ਕੋਈ ਇਤਰਾਜ਼ ਨਹੀਂ ਕਰਦਾ, ਪਤਨੀ ਇਤਰਾਜ਼ ਨਹੀਂ ਕਰਦਾ, ਇਹ ਦੋ ਪਤਨੀ ਕਿੱਦਾਂ ਬਣਾ ਸਕਦਾ ਸਿੱਖ?
ਹੂੰ
ਉਹ ਕਹਿੰਦਾ ਵੀ ਜਿਹੜੀ ਪਹਿਲੀ ਪਤਨੀ ਆ ਉਹ ਇਤਰਾਜ਼ ਕਰੇ ਨਾ ਵੀ ਮੇਰੇ ਤੋਂ ਬਿਨਾਂ ਪੁੱਛੇ ਦੂਜਾ ਵਿਆਹ ਕਰਾਇਆ, ਉਹਦਾ ਇਤਰਾਜ਼ ਨਹੀਂ ਕਰਦੀ, ਉਹ ਤਾਂ ਵੋਟਾਂ 'ਚ ਬਰਾਬਰ ਖੜੀ ਆ, ਤੇ ਉਹਦਾ ਆਪਣੇ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ, ਤੇ ਦੂਜੀ ਵੀ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ।
ਹੂੰ
ਇਹ ਦੋਵੇਂ ਜਣੀਆਂ ਜਿਹੜੀਆਂ ਹੈਗੀਆਂ ਨੇ ਉਹ ਪਿਆਰ ਮੁਹੱਬਤ ਕਰਦੀਆਂ ਨੇ, ਠੀਕ ਆ, ਵਧੀਆ ਗੱਲ ਹੈ। 11 ਮਤਲਬ ਗੈਂਗਸਟਰਾਂ ਨੂੰ ਥਾਂ ਮਿਲ ਗਈ ਪੰਜਾਬ ਦੇ ਵਿੱਚ। ਆਪਾਂ ਕਹਿੰਦੇ ਸੀ ਨਾ ਵੀ ਗੈਂਗਸਟਰਾਂ ਨੂੰ ਕੌਣ, ਇੱਥੇ ਐਂ ਹੀ ਚੱਲਦੀ ਹੈ ਗੱਲ।
ਹੂੰ
ਕਹਿੰਦੇ ਰੱਬ ਅੱਗੇ ਨਾ ਡਾਂਗ ਦੇ ਕਹਿੰਦੇ ਭੂਤ ਨੱਚਦਾ ਹੈ, ਕਹਿੰਦੇ ਐਦਾਂ ਗੈਂਗਸਟਰਾਂ ਨੂੰ ਵੀ ਥਾਂ ਮਿਲ ਗਈ ਆ ਪੰਜਾਬ ਦੇ ਵਿੱਚ, ਮਿਲ ਰਹੀ ਆ, ਇਹ ਅੱਗੇ ਅੱਗੇ ਮਿਲਣੀ ਆ।
ਹੂੰ
ਜਿੱਦਾਂ ਅਗਲੀ ਖਬਰ ਕਰਾਂਗੇ ਆਪਾਂ, ਗੱਲ ਇਹਦੇ ਨਾਲ ਦੇ ਇੱਕ ਹੋਰ ਜੁੜਦੀ ਮਿਲਦੀ ਗੱਲ ਹੈਗੀ ਆ, ਪਰ ਇਸ ਟਾਈਮ ਚੋਣਾਂ ਦੇ ਵਿੱਚ ਜਿਹੜਾ ਹੈਗਾ 11 ਬੰਦੇ ਜਿੱਤ ਗਏ ਆ ਜੀ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਉਸ ਨੂੰ ਦਿੱਤਾ ਸਮਰਥਨ। ਤੇ ਦੂਜੇ ਪਾਸੇ ਜਿਹੜੇ ਬੰਦੇ ਕਿਸੇ ਥਾਟ ਲੈ ਕੇ ਚੱਲਦੇ ਆ, ਥਿੰਕਿੰਗ ਲੈ ਕੇ ਨਸ਼ਿਆਂ ਵਿਰੁੱਧ ਚੱਲਦੇ ਆ, ਉਹ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਜੀ। ਹੁਣ ਇਹ Gurpreet Singh Sekhon ਚਰਚਾ 'ਚ ਆਇਆ ਜੀ। Gurpreet Singh Sekhon ਜਿਹਨੂੰ ਅਰੈਸਟ ਵੀ ਕਰ ਲਿਆ ਸੀ ਪੁਲਿਸ ਨੇ, ਉਸ ਬੰਦੇ ਨੇ ਆਪਣੇ ਗਰੁੱਪ ਬਣਾਇਆ ਜੀ, ਇੱਕ ਵੱਖਰਾ ਗਰੁੱਪ ਬਣਾਇਆ, ਉਹ 'ਚ 11 ਬੰਦੇ ਖੜਾਏ ਉਹਨੇ। ਵੱਡੀ ਗੱਲ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਮਦਦ ਕਰਤੀ ਉਹਦੀ, ਠੀਕ ਹੈ ਨਾ ਜੀ।
ਹੂੰ
ਉਹਦੀਆਂ ਦੋ ਪਤਨੀਆਂ, ਪਹਿਲਾਂ ਤਾਂ ਕਹਿੰਦੇ ਸੀ ਵੀ ਦੋ ਪਤਨੀਆਂ ਨਹੀਂ, ਦੋ ਜਨਾਨੀਆਂ ਦੀ, ਕਹਿੰਦਾ ਦੋ, ਇੱਕ ਜਨਾਨੀ ਆ, ਉਹਦੀ ਪਤਨੀ ਤਾਂ ਇੱਕੋ ਹੀ ਆ, ਕਹਿੰਦੇ ਨਹੀਂ ਨਹੀਂ, ਪਤਾ ਲੱਗਿਆ ਬਾਅਦ ਵੀ ਦੋ ਪਤਨੀਆਂ,
ਹੂੰ ਆਹੋ, ਕਹਿੰਦੇ ਸੀ ਦੋ ਥਾਵਾਂ ਤੋਂ ਖੜੀ ਹੈ।
ਦੋ ਥਾਵਾਂ ਤੇ ਖੜੀ ਆ, ਇੱਕ ਪਤਨੀ, ਪਰ ਦੋ ਪਤਨੀਆਂ ਨੇ। ਉਹ ਕਹਿੰਦੇ ਜੀ ਪਤਨੀ ਦੋ ਕਿਵੇਂ ਹੋ ਸਕਦੀਆਂ ਨੇ? ਇੱਕ ਪਤਨੀ ਹੈਗੀ ਆ ਕੁਲਜੀਤ ਕੌਰ Sekhon, ਇੱਕ ਮਨਦੀਪ ਕੌਰ Sekhon, ਤੇ ਦੋਵੇਂ ਇੱਕ ਖੜੀ ਆ ਫਿਰੋਜ਼ਾਬਾਦ ਸਾਹ ਤੋਂ, ਇੱਕ ਬਜੀਦਪੁਰ ਤੋਂ, ਦੋਵੇਂ ਉੱਥੇ ਜਿੱਤ ਗਈਆਂ ਜੀ।
ਹੂੰ
ਤੇ ਉਹ ਕਹਿੰਦੇ ਵੀ ਯਾਰ ਕੋਈ ਇਤਰਾਜ਼ ਨਹੀਂ ਕਰਦਾ, ਪਤਨੀ ਇਤਰਾਜ਼ ਨਹੀਂ ਕਹਿੰਦਾ, ਇਹ ਦੋ ਪਤਨੀ ਕਿੱਦਾਂ ਬਣਾ ਸਕਦਾ ਸਿੱਖ?
ਹੂੰ
ਉਹ ਕਹਿੰਦਾ ਵੀ ਜਿਹੜੀ ਪਹਿਲੀ ਪਤਨੀ ਆ ਉਹ ਇਤਰਾਜ਼ ਕਰੇ ਨਾ ਵੀ ਮੇਰੇ ਤੋਂ ਬਿਨਾਂ ਪੁੱਛੇ ਦੂਜਾ ਵਿਆਹ ਕਰਾਇਆ, ਉਹਦਾ ਇਤਰਾਜ਼ ਨਹੀਂ ਕਰਦੀ, ਉਹ ਤਾਂ ਵੋਟਾਂ 'ਚ ਬਰਾਬਰ ਖੜੀ ਆ, ਤੇ ਉਹਦਾ ਆਪਣੇ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ, ਤੇ ਦੂਜੀ ਵੀ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ।
ਹੂੰ
ਇਹ ਦੋਵੇਂ ਜਣੀਆਂ ਜਿਹੜੀਆਂ ਹੈਗੀਆਂ ਨੇ ਉਹ ਪਿਆਰ ਮੁਹੱਬਤ ਕਰਦੀਆਂ ਨੇ, ਠੀਕ ਆ, ਵਧੀਆ ਗੱਲ ਹੈ। 11 ਮਤਲਬ ਗੈਂਗਸਟਰਾਂ ਨੂੰ ਥਾਂ ਮਿਲ ਗਈ ਪੰਜਾਬ ਦੇ ਵਿੱਚ। ਆਪਾਂ ਕਹਿੰਦੇ ਸੀ ਨਾ ਵੀ ਗੈਂਗਸਟਰਾਂ ਨੂੰ ਕੌਣ, ਇੱਥੇ ਐਂ ਹੀ ਚੱਲਦੀ ਹੈ ਗੱਲ।
ਹੂੰ
ਕਹਿੰਦੇ ਰੱਬ ਅੱਗੇ ਨਾ ਡਾਂਗ ਦੇ ਕਹਿੰਦੇ ਭੂਤ ਨੱਚਦਾ ਹੈ, ਕਹਿੰਦੇ ਐਦਾਂ ਗੈਂਗਸਟਰਾਂ ਨੂੰ ਵੀ ਥਾਂ ਮਿਲ ਗਈ ਹੈ ਪੰਜਾਬ ਦੇ ਵਿੱਚ, ਮਿਲ ਰਹੀ ਆ, ਇਹ ਅੱਗੇ ਅੱਗੇ ਮਿਲਣੀ ਆ।
ਹੂੰ
ਜਿੱਦਾਂ ਅਗਲੀ ਖਬਰ ਕਰਾਂਗੇ ਆਪਾਂ, ਗੱਲ ਇਹਦੇ ਨਾਲ ਦੇ ਇੱਕ ਹੋਰ ਜੁੜਦੀ ਮਿਲਦੀ ਗੱਲ ਹੈਗੀ ਆ, ਪਰ ਇਸ ਟਾਈਮ ਚੋਣਾਂ ਦੇ ਵਿੱਚ ਜਿਹੜਾ ਹੈਗਾ 11 ਬੰਦੇ ਜਿੱਤ ਗਏ ਆ ਜੀ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਉਸ ਨੂੰ ਦਿੱਤਾ ਸਮਰਥਨ। ਤੇ ਦੂਜੇ ਪਾਸੇ ਜਿਹੜੇ ਬੰਦੇ ਕਿਸੇ ਥਾਟ ਲੈ ਕੇ ਚੱਲਦੇ ਆ, ਥਿੰਕਿੰਗ ਲੈ ਕੇ ਨਸ਼ਿਆਂ ਵਿਰੁੱਧ ਚੱਲਦੇ ਆ, ਉਹ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਜੀ। ਹੁਣ ਇਹ Gurpreet Singh Sekhon ਚਰਚਾ 'ਚ ਆਇਆ ਜੀ। Gurpreet Singh Sekhon ਜਿਹਨੂੰ ਅਰੈਸਟ ਵੀ ਕਰ ਲਿਆ ਸੀ ਪੁਲਿਸ ਨੇ, ਉਸ ਬੰਦੇ ਨੇ ਆਪਣੇ ਗਰੁੱਪ ਬਣਾਇਆ ਜੀ, ਇੱਕ ਵੱਖਰਾ ਗਰੁੱਪ ਬਣਾਇਆ, ਉਹ 'ਚ 11 ਬੰਦੇ ਖੜਾਏ ਉਹਨੇ। ਵੱਡੀ ਗੱਲ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਮਦਦ ਕਰਤੀ ਉਹਦੀ, ਠੀਕ ਹੈ ਨਾ ਜੀ।
ਹੂੰ
ਉਹਦੀਆਂ ਦੋ ਪਤਨੀਆਂ, ਪਹਿਲਾਂ ਤਾਂ ਕਹਿੰਦੇ ਸੀ ਵੀ ਦੋ ਪਤਨੀਆਂ ਨਹੀਂ, ਦੋ ਜਨਾਨੀਆਂ ਦੀ, ਕਹਿੰਦਾ ਦੋ, ਇੱਕ ਜਨਾਨੀ ਆ, ਉਹਦੀ ਪਤਨੀ ਤਾਂ ਇੱਕੋ ਹੀ ਆ, ਕਹਿੰਦੇ ਨਹੀਂ ਨਹੀਂ, ਪਤਾ ਲੱਗਿਆ ਬਾਅਦ ਵੀ ਦੋ ਪਤਨੀਆਂ,
ਹੂੰ ਆਹੋ, ਕਹਿੰਦੇ ਸੀ ਦੋ ਥਾਵਾਂ ਤੋਂ ਖੜੀ ਹੈ।
ਦੋ ਥਾਵਾਂ ਤੇ ਖੜੀ ਆ, ਇੱਕ ਪਤਨੀ, ਪਰ ਦੋ ਪਤਨੀਆਂ ਨੇ। ਉਹ ਕਹਿੰਦੇ ਜੀ ਪਤਨੀ ਦੋ ਕਿਵੇਂ ਹੋ ਸਕਦੀਆਂ ਨੇ? ਇੱਕ ਪਤਨੀ ਹੈਗੀ ਆ ਕੁਲਜੀਤ ਕੌਰ Sekhon, ਇੱਕ ਮਨਦੀਪ ਕੌਰ Sekhon, ਤੇ ਦੋਵੇਂ ਇੱਕ ਖੜੀ ਆ ਫਿਰੋਜ਼ਾਬਾਦ ਸਾਹ ਤੋਂ, ਇੱਕ ਬਜੀਦਪੁਰ ਤੋਂ, ਦੋਵੇਂ ਉੱਥੇ ਜਿੱਤ ਗਈਆਂ ਜੀ।
ਹੂੰ
ਤੇ ਉਹ ਕਹਿੰਦੇ ਵੀ ਯਾਰ ਕੋਈ ਇਤਰਾਜ਼ ਨਹੀਂ ਕਰਦਾ, ਪਤਨੀ ਇਤਰਾਜ਼ ਨਹੀਂ ਕਰਦਾ, ਇਹ ਦੋ ਪਤਨੀ ਕਿੱਦਾਂ ਬਣਾ ਸਕਦਾ ਸਿੱਖ? ਉਹ ਕਹਿੰਦਾ ਵੀ ਜਿਹੜੀ ਪਹਿਲੀ ਪਤਨੀ ਆ ਉਹ ਇਤਰਾਜ਼ ਕਰੇ ਨਾ ਵੀ ਮੇਰੇ ਤੋਂ ਬਿਨਾਂ ਪੁੱਛੇ ਦੂਜਾ ਵਿਆਹ ਕਰਾਇਆ, ਉਹਦਾ ਇਤਰਾਜ਼ ਨਹੀਂ ਕਰਦੀ, ਉਹ ਤਾਂ ਵੋਟਾਂ 'ਚ ਬਰਾਬਰ ਖੜੀ ਆ ਤੇ ਉਹਦਾ ਆਪਣੇ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ ਤੇ ਦੂਜੀ ਵੀ ਆਪਣੇ ਘਰ ਵਾਲੇ ਦਾ ਨਾਂ Gurpreet Sekhon ਲਿਖਦੀ ਆ। ਇਹ ਦੋਵੇਂ ਜਣੀਆਂ ਜਿਹੜੀਆਂ ਹੈਗੀਆਂ ਨੇ ਉਹ ਪਿਆਰ ਮੁਹੱਬਤ ਕਰਦੀਆਂ ਨੇ, ਠੀਕ ਆ, ਵਧੀਆ ਗੱਲ ਹੈ। 11 ਮਤਲਬ ਗੈਂਗਸਟਰਾਂ ਨੂੰ ਥਾਂ ਮਿਲ ਗਈ ਪੰਜਾਬ ਦੇ ਵਿੱਚ। ਆਪਾਂ ਕਹਿੰਦੇ ਸੀ ਨਾ ਵੀ ਗੈਂਗਸਟਰਾਂ ਨੂੰ ਕੌਣ, ਇੱਥੇ ਐਂ ਹੀ ਚੱਲਦੀ ਹੈ ਗੱਲ। ਕਹਿੰਦੇ ਰੱਬ ਅੱਗੇ ਨਾ ਡਾਂਗ ਦੇ ਕਹਿੰਦੇ ਭੂਤ ਨੱਚਦਾ ਹੈ, ਕਹਿੰਦੇ ਐਦਾਂ ਗੈਂਗਸਟਰਾਂ ਨੂੰ ਵੀ ਥਾਂ ਮਿਲ ਗਈ ਹੈ ਪੰਜਾਬ ਦੇ ਵਿੱਚ, ਮਿਲ ਰਹੀ ਆ, ਇਹ ਅੱਗੇ ਅੱਗੇ ਮਿਲਣੀ ਆ। ਜਿੱਦਾਂ ਅਗਲੀ ਖਬਰ ਕਰਾਂਗੇ ਆਪਾਂ, ਇੱਕ ਗੱਲ ਇਹਦੇ ਨਾਲ ਦੇ ਇੱਕ ਹੋਰ ਜੁੜਦੀ ਮਿਲਦੀ ਗੱਲ ਹੈਗੀ ਆ, ਪਰ ਇਸ ਟਾਈਮ ਚੋਣਾਂ ਦੇ ਵਿੱਚ ਜਿਹੜਾ ਹੈਗਾ 11 ਬੰਦੇ ਜਿੱਤ ਗਏ ਆ ਜੀ। ਸ਼੍ਰੋਮਣੀ ਅਕਾਲੀ ਦਲ ਨੇ ਉਸ ਨੂੰ ਦਿੱਤਾ ਸਮਰਥਨ ਤੇ ਦੂਜੇ ਪਾਸੇ ਜਿਹੜੇ ਬੰਦੇ ਕਿਸੇ ਥਾਟ ਲੈ ਕੇ ਚੱਲਦੇ ਆ, ਥਿੰਕਿੰਗ ਲੈ ਕੇ ਨਸ਼ਿਆਂ ਵਿਰੁੱਧ ਚੱਲਦੇ ਆ, ਉਹ ਬੰਦੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।